ਸਤਿ ਸ਼੍ਰੀ ਅਕਾਲ ਜੀ ਦੋਸਤੋ। 24 ਘੰਟਿਆਂ ਦੇ ਵਿੱਚ ਕਹਿੰਦੀ 1000 ਮਰਦਾਂ ਦੇ ਨਾਲ ਸੰਬੰਧ ਬਣਾਉਂਗੀ ਤੇ ਰਿਕਾਰਡ ਤੋੜੂੰਗੀ ਪਹਿਲਾਂ ਵਾਲੀ ਦਾ। ਪਹਿਲਾਂ ਵਾਲੀ ਦੇ 919 ਬੰਦਿਆਂ ਦੇ ਨਾਲ ਸੰਬੰਧ ਸੀ। ਕਮਾਲ ਦੀ ਗੱਲ ਹੈ, ਪੜ੍ਹਾਈ ਲਿਖਾਈ ਜਾਂ ਕਿਸੇ ਬਹਾਦਰੀ 'ਚ ਨਹੀਂ, ਆਖਰ ਇੱਕ ਕੁੜੀ ਕਹਿੰਦੀ ਹੈ ਮੈਂ ਨਜਾਇਜ਼ ਸੰਬੰਧ ਬਣਾਉਣਾ 1000 ਬੰਦੇ ਦੇ ਨਾਲ। ਨਜਾਇਜ਼ ਹੀ ਹੋ ਗਿਆ, 1000 ਬੰਦੇ ਨਾਲ ਕਿਹੜਾ ਜਾਇਜ਼ ਵਾਲਾ ਕੰਮ ਹੋ ਗਿਆ। ਤੇ ਤੁਸੀਂ ਇਹ ਗੱਲ ਦੇਖੋ, ਕਹਿੰਦੇ ਰਿਕਾਰਡ ਬਣਾਉਣਾ, ਇਸ ਕਰਕੇ ਸੰਬੰਧ ਬਣਾਉਣੇ। ਡਾਕਟਰ ਕਹਿ ਰਹੇ ਨੇ ਵੀ ਭਾਈ ਰਹਿਣ ਦੇ ਬੀਬਾ, ਤੇਰੀ ਜਾਨ ਨੂੰ ਖਤਰਾ ਹੋ ਸਕਦਾ, ਕੱਲ੍ਹ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆ ਸਕਦੀ ਆ, ਪਰ ਉਹ ਕਹਿੰਦੀ ਰਿਕਾਰਡ ਬਣਾਉਣਾ ਬਾਬਾ ਜੀ, ਅਸੀਂ ਪਿੱਛੇ ਕਿਵੇਂ ਹਟ ਜਾਈਏ। ਬ੍ਰਿਟੇਨ ਦੀ adult entertainment star Lily Philip ਹੈ ਜਿਹੜੀ ਇਹ ਕਿਹਾ ਕਿ ਮੈਂ 23 ਸਾਲਾਂ ਦੀ ਹੈ ਨਾਲੇ ਲਿਲੀ ਫਿਲਿਪ, ਜਿਹੜੀ ਕਹਿੰਦੀ ਹੈ ਵੀ ਇੱਕ ਦਿਨ 'ਚ 24 ਘੰਟਿਆਂ ਦੇ ਵਿੱਚ 1000 ਬੰਦੇ ਨਾਲ ਸੰਬੰਧ ਬਣਾਉਂਗੀ। ਉਦੋਂ ਪਹਿਲਾਂ ਤੁਸੀਂ ਲਾਓ ਵੀ ਪਤਾ ਨਹੀਂ ਕਿੰਨੇ ਬੰਦੇ ਨਾਲ ਬਣਾਤਾ। ਕਾਰਨ ਕੀ? ਪ੍ਰੈਕਟਿਸ ਕਰ ਰਹੀ ਆ। ਕਦੇ ਕਹਿੰਦੀ ਪਹਿਲਾਂ ਮੈਂ 100 ਨਾਲ ਬਣਾਉਂਦੀ ਸੀ, ਫਿਰ ਮੈਂ ਆ ਗਈ 300 ਤੇ, ਉਦੋਂ ਬਾਅਦ ਦੇ ਵਿੱਚ ਹੁਣ ਕਹਿੰਦੀ ਮੇਰੀ ਇਹ ਕਪੈਸਿਟੀ ਹੈ ਵੀ ਮੈਂ 1000 ਬੰਦੇ ਦੇ ਨਾਲ ਸੰਬੰਧ ਬਣਾਉਣਾ। ਹੁਣ ਗੱਲ ਇਹ ਹੈ ਵੀ ਦੁਨੀਆ ਜਾ ਕਿੱਧਰ ਨੂੰ ਰਹੀ ਆ। ਸੰਗ ਸ਼ਰਮ ਤੁਸੀਂ ਇਹਨਾਂ ਦੇ ਪਰਿਵਾਰ ਤੁਸੀਂ ਦੇਖੋ ਕਿ ਉਹ ਵਿਚਾਰੇ ਕੀ ਸੋਚ ਰਹੇ ਹੋਣੇ ਆ। ਪਤਾ ਨਹੀਂ ਵਿਚਾਰੇ ਆ, ਪਤਾ ਨਹੀਂ ਭਾਈ ਉਹਨਾਂ ਨੂੰ ਵੀ ਲੱਗਦਾ ਵੀ ਇਹ ਵੀ ਕੋਈ ਚੜ੍ਹਤ ਵਾਲਾ ਕੰਮ ਹੋਣਾ। ਪਰ ਇਹਦੇ ਵਿੱਚ ਇਹ ਤੁਸੀਂ ਦੇਖੋ ਵੀ ਸੋਸ਼ਲ ਮੀਡੀਆ ਭਰਿਆ ਪਿਆ ਇਸ ਕੁੜੀ ਦੀ ਪੋਸਟਾਂ ਨਾਲ। ਤਾਈਓ ਮੈਂ ਸੋਚਿਆ ਵੀ ਇਹ ਆਖਰ ਇਹ ਜਿਹੀ ਕਿਵੇਂ ਮਸ਼ਹੂਰ ਹੋ, ਕੀ ਮਸ਼ਹੂਰ ਹੋ ਗਿਆ ਜਿਹਦੇ ਕਰਕੇ ਲਗਾਤਾਰ ਚਰਚਾ ਛਿੜੀ ਹੋਈ ਆ। 919 ਲੋਕਾਂ ਦੇ ਨਾਲ ਕਹਿੰਦੇ adult film star Lisa Sparks ਨੇ ਦੇ ਨਾਮ ਇੱਕ ਦਿਨ ਦਾ ਇਹ ਸਭ ਤੋਂ ਵੱਡਾ ਰਿਕਾਰਡ ਆ। ਉਹਨੇ 919 ਲੋਕਾਂ ਦੇ ਨਾਲ ਸੰਬੰਧ ਬਣਾਉਣ ਦਾ ਰਿਕਾਰਡ ਬਣਾਇਆ ਸੀ ਤੇ ਇਹ ਕਾਰਨਾਮਾ ਉਹਨੇ 2004 ਦੇ ਵਿੱਚ ਕਰਿਆ ਸੀ। ਉਦੋਂ ਬਾਅਦ ਇਹ ਜਿਹੜੀ ਕੁੜੀ ਲਿਲੀ ਫਿਲਿਪ ਹੈ, ਇਹ ਕਹਿੰਦੀ ਹੁਣ ਆਪਾਂ 1000 ਦੇ ਨਾਲ ਬਣਾਉਣਾ ਹੈ। ਪਰ ਗੱਲ ਇਹ ਹੈ ਵੀ ਇਹ ਮਾਨਸਿਕਤਾ ਤੁਸੀਂ ਦੇਖੋ, ਇੱਕ ਪੋਡਕਾਸਟ 'ਚ ਦੱਸਦੀ ਹੈ, ਕਹਿੰਦੀ 101 ਲੋਕਾਂ ਦੇ ਨਾਲ ਸੰਬੰਧ ਬਣਾ ਲਿਆ ਤੇ ਉਦੋਂ ਬਾਅਦ ਹੁਣ ਹਫ਼ਤੇ 'ਚ ਕਹਿੰਦੀ 300 ਲੋਕਾਂ ਦੇ ਨਾਲ ਮੈਂ ਬਣਾ ਰਹੀ ਹਾਂ, ਇਹ ਤੋਂ ਬਾਅਦ ਇਹ ਕਪੈਸਿਟੀ ਹੋਰ ਵਧਾ ਦੇਣੀ ਹੈ। ਹਾਲਾਂਕਿ ਡਾਕਟਰਸ ਨੇ ਜਿਹੜੇ ਜਿੰਨੇ ਪ੍ਰੈਕਟੀਸ਼ਨਰ ਨੇ ਉਹ ਲਗਾਤਾਰ ਇਹ ਕਹਿ ਰਹੇ ਨੇ, ਕਹਿੰਦੇ ਭਾਈ ਤੇਰੀ ਜਾਨ ਨੂੰ ਖਤਰਾ ਹੋ ਸਕਦਾ ਹੈ, ਕਿਉਂਕਿ ਜਿਹੜੀ ਪਹਿਲਾਂ ਵਾਲੀ ਸਟਾਰ ਸੀਗੀ ਇਹ ਪੋਰਨ ਸਟਾਰ, ਤਾਂ ਉਹਨੂੰ ਵੀ ਜਦੋਂ ਇਸ ਤਰ੍ਹਾਂ ਦੇ ਨਾਲ ਕਰਿਆ ਸੀ 919 ਲੋਕਾਂ ਦੇ ਨਾਲ, ਤਾਂ ਹਫ਼ਤੇ ਤੋਂ ਜ਼ਿਆਦਾ ਕਹਿੰਦੇ ਉਹ ਦਰਦ ਨਾਲ ਚਿੱਲਾਉਂਦੀ ਰਹੀ ਸੀ। ਹਾਲਾਂਕਿ ਇਹ ਜੇ ਦੇਖਿਆ ਜਾਵੇ ਜਿਸ ਤਰ੍ਹਾਂ ਦੇ ਨਾਲ ਹੁਣ ਗੱਲ ਇਹ ਹੈ ਵੀ ਅਜਿਹੀਆਂ ਚੀਜ਼ਾਂ ਅਸਰ ਸਮਾਜ ਤੇ ਕੀ ਛੱਡਦੀਆਂ ਨੇ। ਹੁਣ ਜੇਕਰ ਇਸ ਕੁੜੀ ਦੀ ਗੱਲ ਕਰੀ ਜਾਵੇ ਕਿ ਇਹ ਪਤਾ ਨਹੀਂ ਕਿਹੜੇ ਦਿਮਾਗ 'ਚ ਖੁਰਾਫਾਤੀ ਚੜ੍ਹੀ ਹੈ ਜਿਹਨੂੰ ਲੈ ਕੇ ਇਹ ਸੋਚ ਰਹੀ ਆ, ਪਰ ਜਿੰਨੇ ਲੋਕ ਇਹਨੂੰ ਪੜ੍ਹ ਰਹੇ ਆ, ਸੁਣ ਰਹੇ ਆ, ਮੁੰਡੇ ਤਾਂ ਚਲੋ ਸਵਾਦ ਲੈ ਰਹੇ ਹੋਣੇ ਬਹੁਤ ਸਾਰੇ, ਕਈ ਸੀਰੀਅਸ ਤੌਰ ਤੇ ਸੋਚਦੇ ਹੋਣੇ ਵੀ ਯਾਰ ਐਂ ਵੀ ਹੋ ਜਾਂਦਾ ਹੁੰਦਾ, ਪਰ ਕੁੜੀਆਂ ਦੇ ਉੱਤੇ ਇਸ ਚੀਜ਼ ਦਾ ਕੀ ਮਾੜਾ ਅਸਰ ਪੈ ਰਿਹਾ। ਜੇਕਰ ਕੁੜੀਆਂ ਪੜ੍ਹਦੀਆਂ ਹੋਣੀਆਂ, ਉਹ ਕਹਿੰਦੀਆਂ ਹੋਣੀ ਇਹ 1000 ਨਾਲ ਬਣਾਈ ਜਾਂਦੀ ਹੈ, ਜੇਕਰ ਜਿਹੜੀ ਘੱਟ ਵਾਲੀਆਂ ਨੇਗੀਆਂ ਆਖਰ ਉਹਨਾਂ ਨੂੰ ਤਾਂ ਫਿਰ ਜੇ ਦੇਖਿਆ ਜਾਵੇ ਹੋਰ ਵੀ ਠੀਕ ਲੱਗਦਾ ਹੋਊ। ਜਦਕਿ ਇਹ ਚੀਜ਼ਾਂ ਸਾਡੇ ਸਮਾਜ ਦੇ ਲਈ ਬੇਹੱਦ ਗਲਤ ਨੇ। ਪਹਿਲੀ ਗੱਲ ਤਾਂ ਇਹੋ ਜਿਹੀਆਂ ਚੀਜ਼ਾਂ ਨੂੰ ਕੋਈ ਇਸ ਤਰ੍ਹਾਂ ਦੇ ਨਾਲ ਪ੍ਰਚਾਰਿਆ ਪ੍ਰਸਾਰਿਆ ਨਹੀਂ ਜਾਣਾ ਚਾਹੀਦਾ। ਹੁਣ ਤੁਸੀਂ ਕਹੋਗੇ ਮੈਂ ਵੀ ਗੱਲ ਕਰ ਰਿਹਾ, ਮੈਂ ਤਾਂ ਗੱਲ ਇਸ ਕਰਕੇ ਕਰ ਰਿਹਾ ਵੀ ਇਹਦੇ ਚਿੰਤਨ ਦੇ ਤੌਰ ਦੇ ਉੱਤੇ, ਨਾ ਕਿ ਇਹਨੂੰ ਕੋਈ ਹੱਲਾਸ਼ੇਰੀ ਦੇਣ ਦੇ, ਕਿਉਂਕਿ ਇਹ ਬੇਹੱਦ ਮਾੜਾ ਕੰਮ ਹੈ, ਬੇਹੱਦ ਘਟੀਆ ਕੰਮ ਹੈ। ਸਾਡਾ ਸਮਾਜ ਇਸ ਚੀਜ਼ ਨੂੰ ਪ੍ਰਮਾਣਿਕਤਾ ਨਹੀਂ ਦਿੰਦਾ ਹੈਗਾ ਕਿ ਇਹ ਤੁਸੀਂ ਠੀਕ ਕਰ ਰਹੇ ਹੋ। ਪਰ ਫਿਰ ਗੱਲ ਇਹ ਵੀ ਆਉਂਦੀ ਆ ਵੀ ਜਦੋਂ ਉਰੇ ਤਾਂ ਹੁਣ ਪੀਜੀਆਂ ਵਾਲੀਆਂ ਬੀਬੀਆਂ ਨੇ ਜਿਹੜੀਆਂ ਅਸੀਂ ਦੇਖੀਆਂ ਨੇਗੀਆਂ, ਅਣਵਿਆਹੀਆਂ ਮਾਵਾਂ ਹੀ ਪਤਾ ਨਹੀਂ ਕਿੰਨੀਆਂ ਬਣ ਚੁੱਕੀਆਂ ਨੇ, ਤੇ ਉਹ ਆਪਦੀ ਵਿਆਹੁਤਾ ਜ਼ਿੰਦਗੀ ਪਹਿਲਾਂ ਹੀ ਜੀ ਲੈਂਦੀਆਂ ਨੇ ਵਿਆਹ ਤੋਂ, ਤਾਂ ਉਹਨਾਂ ਨੂੰ ਦੇਖ ਕੇ ਲੱਗਦਾ ਵੀ ਇਹ ਫਿਰ ਕਿਤੇ ਮੁਕਾਬਲੇ 'ਚ ਹੈ।
ਪਰ ਗੱਲ ਇਹ ਹੈ ਵੀ ਅਜਿਹਾ ਸਿਸਟਮ ਜਦੋਂ ਚੱਲ ਪਵੇ ਤਾਂ ਫਿਰ ਕਿੱਧਰ ਨੂੰ ਦੁਨੀਆ ਜਾ ਰਹੀ ਆ? ਕਿਹੜਾ ਕਲਯੁੱਗ ਘੋਰ ਦੀ ਗੱਲ ਕਰਦੇ ਸੀ, ਉਹ ਇਹੀ ਲੱਗਦਾ ਵੀ ਜਿਸ ਸਮੇਂ ਦੇ ਦੌਰਾਨ ਇੰਨੇ ਲੋਕਾਂ ਦੇ ਨਾਲ ਸੰਬੰਧ ਬਣਾਉਣ ਨੂੰ ਹੀ ਆਪਦੀ ਭਦਰਕਾਰੀ ਸਮਝਿਆ ਜਾ ਰਿਹਾ ਹੈਗਾ।